ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੁਆਰਾ ਜੀਐਸਟੀ ਦੀਆਂ ਦਰਾਂ ਘਟਾਉਣ ਦੇ ਫੈਸਲੇ ਨੂੰ ਲੈ ਕੇ ਪੂਰੇ ਦੇਸ਼ ਵਿੱਚ ਖੁਸ਼ੀ ਦਾ ਮਾਹੌਲ ਹੈ। ਭਾਜਪਾ ਦੇ ਰਾਸ਼ਟਰੀ ਬੁਲਾਰੇ ਤਰੁਣ ਚੁੱਘ ਨੇ ਅੰਮ੍ਰਿਤਸਰ ਵਿੱਚ ਵਪਾਰੀਆਂ ਨਾਲ ਮੁਲਾਕਾਤ ਕੀਤੀ ਤੇ ਇਸ ਫੈਸਲੇ ਤੇ ਚਰਚਾ ਕੀਤੀ ਹੈ। ਉਹਨਾਂ ਨੇ ਕਿਹਾ ਹੈ ਕਿ ਜੀਐਸਟੀ ਵਿੱਚ ਜੋ ਸੁਧਾਰ ਕੀਤੇ ਗਏ ਨੇ, ਉਹਨਾਂ ਨੂੰ ਲੈ ਕੇ ਪੂਰੇ ਦੇਸ਼ ਵਿੱਚ ਉਤਸ਼ਾਹ ਹੈ। ਉਹਨਾਂ ਨੇ ਦੱਸਿਆ ਹੈ ਕਿ ਅੰਮ੍ਰਿਤਸਰ ਵਿੱਚ ਵਪਾਰ ਦਾ ਗੜ੍ਹ ਕਹਾਉਣ ਵਾਲੇ ਮਜੀਠ ਮੰਡੀ ਇਲਾਕੇ ਦੇ ਵਿੱਚ ਦੀਵਾਲੀ ਵਰਗਾ ਮਾਹੌਲ ਦੇਖਣ ਨੂੰ ਮਿਲਿਆ ਹੈ। ਵਪਾਰੀ ਬਹੁਤ ਖੁਸ਼ ਨਜ਼ਰ ਆਏ ਨੇ। ਇੱਕ ਦੂਜੇ ਨੂੰ ਮਿਠਾਈ ਖਿਲਾ ਕੇ ਖੁਸ਼ੀ ਮਨਾਈ ਗਈ ਹੈ। ਉਹਨਾਂ ਨੇ ਕਿਹਾ ਹੈ ਕਿ ਇਹ ਪਹਿਲੀ ਸਰਕਾਰ ਹੈ ਜਿਸ ਨੇ ਵਪਾਰੀਆਂ ਤੇ ਬਾਰਿਸ਼ ਕੀਤੀ ਹੈ ਤੇ ਵਪਾਰੀਆਂ ਨੂੰ ਟੈਕਸ ਤੋਂ ਰਾਹਤ ਦਿੱਤੀ ਹੈ। ਉਹਨਾਂ ਨੇ ਕਿਹਾ ਹੈ ਕਿ ਰੋਟੀ, ਕੱਪੜਾ ਅਤੇ ਮਕਾਨ ਤੇ ਜੀਐਸਟੀ ਦੀਆਂ ਦਰਾਂ ਹੁਣ 0 ਜਾਂ 5% ਹੀ ਰਹਿ ਗਈਆਂ ਨੇ। ਇਸ ਦਾ ਸਿੱਧਾ ਲਾਭ ਆਮ ਆਦਮੀ ਨੂੰ ਮਿਲੇਗਾ। ਉਹਨਾਂ ਨੇ ਕਿਹਾ ਹੈ ਕਿ ਹੁਣ ਹਰ ਘਰ ਦੀ ਰਸੋਈ ਅਤੇ ਹਰ ਵਿਅਕਤੀ ਦੀ ਜੇਬ ਵਿੱਚ ਪੈਸਾ ਬਚੇਗਾ, ਜਿਸ ਨਾਲ ਪਰਿਵਾਰਾਂ ਵਿੱਚ ਖੁਸ਼ਹਾਲੀ ਆਵੇਗੀ। ਉਹਨਾਂ ਨੇ ਕਿਹਾ ਹੈ ਕਿ ਪਹਿਲੀਆਂ ਸਰਕਾਰਾਂ ਨੇ ਹਮੇਸ਼ਾ ਜਨਤਾ ਤੇ ਟੈਕਸ ਲਗਾਇਆ ਹੈ। ਉਹਨਾਂ ਨੇ ਕਾਂਗਰਸ ਤੇ ਤੰਜ ਕੱਸਿਆ ਹੈ। ਉਹਨਾਂ ਨੇ ਕਿਹਾ ਹੈ ਕਿ ਖੁਸ਼ਹਾਲੀ ਦੇ ਮਾਹੌਲ ਵਿੱਚ ਵਿਰੋਧੀਆਂ ਨੂੰ ਬੇਚੈਨੀ ਹੋ ਰਹੀ ਹੈ। ਉਹਨਾਂ ਨੇ ਕਿਹਾ ਹੈ ਕਿ ਇਹ ਫੈਸਲਾ ਵਿਕਸਿਤ ਭਾਰਤ ਦੇ ਸੰਕਲਪ ਨੂੰ ਸਾਕਾਰ ਕਰਨ ਵਿੱਚ ਮੀਲ ਪੱਥਰ ਸਾਬਿਤ ਹੋਵੇਗਾ। ਭਾਜਪਾ ਨੇਤਾ ਤਰੁਣ ਚੁੱਘ ਵੱਲੋਂ ਹੋਰ ਕੀ ਕੁਝ ਕਿਹਾ ਗਿਆ ਹੈ, ਤੁਹਾਨੂੰ ਵੀ ਸੁਣਾਉਂਦੇ
ਕਮਿਸ਼ਨਰਾਂ ਦੇ ਨਾਲ ਮੀਟਿੰਗ ਹੋਈ, ਜਿਹਦੇ ਅੰਦਰ ਸੀਏਜ਼, ਐਡਵੋਕੇਟ, ਟੈਕਸ ਰਿਲੇਟਡ, ਅਲੱਗ-ਅਲੱਗ ਵਪਾਰਿਕ ਸੰਸਥਾਵਾਂ ਦੇ ਹੈਡਸ ਔਰ ਸਭ ਨੇ ਜੀਐਸਟੀ ਦੇ ਰਿਫਾਰਮਸ ਜਿਹੜੇ ਮੋਦੀ ਸਾਹਿਬ ਨੇ ਕੀਤੇ ਨੇ, ਉਹਦੀ ਸ਼ਲਾਘਾ ਕੀਤੀ ਹੈ, ਸਰਾਹਨਾ ਕੀਤੀ ਹੈ। ਵਪਾਰੀਆਂ 'ਚ ਇੱਕ ਬੜਾ ਖੁਸ਼ੀ ਦਾ ਵਾਤਾਵਰਨ ਔਰ ਇਸ ਖੁਸ਼ੀ ਦੇ ਵਾਤਾਵਰਨ ਦੇ ਅੰਦਰ ਵਪਾਰੀ ਇਹ ਸਮਝ ਰਿਹਾ ਕਿ ਪਹਿਲੀ ਸਰਕਾਰ ਹੈ ਜਿਹਨੇ ਟੈਕਸ ਰਿਬੇਟ ਦਿੱਤੀ। ਅੱਜ ਤੱਕ ਸਰਕਾਰਾਂ ਟੈਕਸ ਲਗਾਉਂਦੀਆਂ ਆਈਆਂ, ਪਹਿਲੀ ਵਾਰੀ ਹੈ ਕਿ ਇੱਕ ਸਾਲ 'ਚ ਤਿੰਨ ਵੱਡੇ ਤੋਹਫੇ ਵਪਾਰੀਆਂ ਨੂੰ ਮਿਲੇ ਨੇ। ਔਰ ਅੱਜ ਵਪਾਰੀ ਵਰਗ 'ਚ ਜਿਹੜਾ ਲਾਸਟ ਤੋਹਫਾ ਕਿ ਦੁਸ਼ਹਿਰੇ ਤੋਂ ਪਹਿਲੇ ਦੀਵਾਲੀ ਮਨਾਉਣ ਦਾ 2.5 ਲੱਖ ਕਰੋੜ, ਇਹ ਕੋਈ ਛੋਟੀ ਗੱਲ ਨਹੀਂ। ਇਹ ਚੈਂਬਰ ਦੇ ਅੰਦਰ ਬੜੀ ਖੁਸ਼ੀ ਦੀ ਲਹਿਰ ਹੈ। ਔਰ ਇਹ ਉਹ ਲੋਕ ਨੇ ਜਿਹੜੇ ਦੇਸ਼ ਦੇ ਖਜ਼ਾਨੇ ਨੂੰ ਭਰਦੇ ਨੇ, ਟੈਕਸ ਪੇ ਕਰਦੇ ਨੇ। ਇਹ ਲੋਕ ਪੂਰੇ ਉਤਸ਼ਾਹ ਦੇ ਨਾਲ ਇਸ ਕੰਮ 'ਚ ਲੱਗੇ ਨੇ ਔਰ ਨਿਸ਼ਚਿਤ ਰੂਪ 'ਚ ਹਿੰਦੁਸਤਾਨ ਦਾ ਵਪਾਰ, ਹਿੰਦੁਸਤਾਨ ਦੀ ਇੰਡਸਟਰੀ, ਐਮਐਸਐਮਈ ਹੋਰ ਤੇਜ਼ੀ ਨਾਲ ਅੱਗੇ ਵਧੇਗੀ। ਔਰ ਮੋਦੀ ਦਾ ਜਿਹੜਾ ਪ੍ਰਯਾਸ ਹੈ, ਇਹ ਕਾਮਰਸ 'ਚ ਬੂਮ ਲਿਆਏਗਾ, ਲਿਕੁਇਡ ਵਧੇਗਾ ਔਰ ਵਪਾਰੀ ਅੱਗੇ ਵਧ ਕੇ ਦੇਸ਼ ਦੀ ਤਰੱਕੀ 'ਚ ਪਾਰਟਿਸਿਪੇਟ ਕਰੇਗਾ।
ਕੁਝ ਵਪਾਰੀਆਂ ਨੇ ਮੁਸ਼ਕਲਾਂ ਵੀ ਦੱਸੀਆਂ ਅੱਜ ਜਿਹੜੇ।
ਐਸਾ ਹੈ ਕਿ ਵਪਾਰੀਆਂ ਨੇ ਮੁਸ਼ਕਲਾਂ ਦੱਸੀਆਂ, ਉਹ ਜਿਹੜੀਆਂ ਛੋਟੀ ਛੋਟੀਆਂ ਚੀਜ਼ਾਂ ਨੇ, ਉਹ ਅਸੀਂ ਕੇਂਦਰ ਸਰਕਾਰ ਪਹਿਲੇ ਵੀ ਇਹਨਾਂ ਨਾਲ ਮੀਟਿੰਗਾਂ ਕਰਦੀ ਰਹਿੰਦੀ ਹੈ, ਹੁਣ ਵੀ ਇਹਨਾਂ ਨੂੰ ਮੀਟਿੰਗਾਂ 'ਚ ਲੈ ਜਾਵਾਂਗੇ ਔਰ ਇੱਕ ਇੱਕ ਸਮੱਸਿਆ ਦਾ ਹੱਲ ਹੋਵੇਗਾ।
ਠੀਕ ਹੈ।